ਆਪਣੇ ਹੀ ਘਰ ਦੇ ਵਿੱਚ ਪੋਸਤ ਦੇ ਬੂਟੇ ਲੱਗੇ ਹੋਏ ਸੀ ਇਸ ਬੰਦੇ ਦੇ। ਹਲੇ ਵੀ ਇਹ ਪੰਜਾਬੀ ਹਟ ਨਹੀਂ ਰਹੇ। ਪੁਲਿਸ ਨੇ ਛਾਪੇ ਮਾਰੇ ਨੇ, ਘਰ ਦੇ ਵਿੱਚ ਹੀ ਨੌਂ ਕਿਲੋ ਅਫੀਮ ਬੀਜੀ ਬੈਠੇ ਸੀ ਇਹ ਲੋਕ। ਜਿਹੜੀਆਂ ਭਾਜੜਾਂ ਪਵਾਤੀਆਂ ਨੇ ਪੁਲਿਸ ਨੂੰ ਵੀ ਕਿ ਪੁਲਿਸ ਦੇ ਛਾਪੇ ਮਾਰਨ ਤੋਂ ਬਾਅਦ ਇਹਨਾਂ ਦਾ ਕੀ ਕੁਝ ਹਾਲ ਹੋਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪੰਜਾਬ ਦੀ ਇਹ ਸ਼ਰਮਨਾਕ ਕਰਤੂਤ ਹੈ ਕਿ ਆਪਣੇ ਘਰ ਦੇ ਵਿੱਚ ਹੀ ਕੋਈ ਬੂਟੇ ਲਗਾ ਰਿਹਾ ਹੈ। ਇੰਨੀ ਜ਼ਿਆਦਾ ਪੁਲਿਸ ਦੇ ਵੱਲੋਂ ਸਖਤੀ ਹੋਣ ਦੇ ਬਾਵਜੂਦ ਲੋਕ ਜਿਹੜਾ ਹਟ ਨਹੀਂ ਰਹੇ, ਇਹ ਜਿਹੜੇ ਕਾਬੂ ਨਹੀਂ ਆ ਰਹੇ। ਪੁਲਿਸ ਨੇ ਘਰ ਦੇ ਵਿੱਚ ਹੀ ਪੋਸਤ ਦੇ ਬੂਟੇ ਲਾਉਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ। ਇਸੇ ਸੰਬੰਧੀ ਮਾਮਲਾ ਦਰਜ ਕਰਕੇ ਅੱਗੇ ਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ। ਵਿਅਕਤੀ ਨੇ ਆਪਣੇ ਘਰ ਦੇ ਵਿੱਚ ਪੋਸਤ ਦੇ ਬੂਟੇ ਲਾਏ ਹੋਏ ਸਨ, ਅਫੀਮ ਦੇ ਬੂਟੇ ਲਾਏ ਹੋਏ ਸਨ, ਬੀਜੇ ਹੋਏ ਸੀ ਆਪਣੇ ਘਰੇ ਅਫੀਮ, ਤੇ ਪੁਲਿਸ ਨੇ ਉਸ ਤੋਂ ਚਾਰ ਕਿਲੋ ਪੋਸਤ ਦੇ ਬੂਟੇ ਬਰਾਮਦ ਕੀਤੇ ਅਤੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ। ਇੱਕ ਹੋਰ ਮਾਮਲਾ ਵੀ ਸਾਹਮਣੇ ਆਇਆ, ਤੁਹਾਨੂੰ ਦੱਸ ਦਿਆਂ, ਇੱਕੋ ਹੀ ਨਹੀਂ ਸਗੋਂ ਇੱਕ ਹੋਰ ਵਿਅਕਤੀ ਜਿਸ ਨੇ ਆਪਣੇ ਘਰ ਦੇ ਵਿੱਚ ਪੋਸਤ ਦੇ ਬੂਟੇ ਲਾਏ ਹੋਏ ਸਨ, ਅਫੀਮ ਉਗਾਈ ਹੋਈ ਸੀ। ਪੁਲਿਸ ਨੇ ਇਸ ਵਿਅਕਤੀ ਤੋਂ ਵੀ ਪੰਜ ਕਿਲੋ ਜਿਹੜੇ ਬੂਟੇ ਬਰਾਮਦ ਕੀਤੇ ਨੇ। ਇਸ ਵਿਅਕਤੀ ਸੰਬੰਧੀ ਵੀ ਥਾਣਾ ਕੋਟ ਭਾਈ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਪਹਿਲੀ ਇਹ ਖਬਰ ਜਿਹੜੀ ਸਾਨੂੰ ਤੁਹਾਨੂੰ ਅਸੀਂ ਦੱਸੀ ਹੈ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਥਾਣਾ ਕੋਟ ਭਾਈ ਦੀ ਪੁਲਿਸ ਨੇ ਇਹ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਇਸ ਵਿਅਕਤੀ ਸੰਬੰਧੀ ਵੀ ਥਾਣਾ ਕੋਟ ਭਾਈ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਥਾਣਾ ਮੁਖੀ ਅਨੁਸਾਰ ਦੋਵੇਂ ਮਾਮਲਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਬੂਟੇ ਇਹਨਾਂ ਨੇ ਪੋਸਤ ਵੇਚਣ ਦੇ ਲਈ ਲਗਾਏ ਸਨ ਜਾਂ ਇਹ ਖੁਦ ਇਹ ਨਸ਼ੇ ਕਰਦੇ ਨੇ, ਇਸ ਦੀ ਹੁਣ ਜਾਂਚ ਜਾਰੀ ਹੈ। ਤਾਂ ਪੰਜਾਬੀ ਹਲੇ ਵੀ ਹਟ ਨਹੀਂ ਰਹੇ। ਇਹ ਦੂਰ ਤੱਕ ਪਹੁੰਚਾਉਣੀ ਹੈ ਤੁਸੀਂ ਖਬਰ, ਤਾਂ ਕਿ ਜਿਹੜੇ ਵੀ ਲੋਕ ਅੰਦਰ ਹੀ ਅੰਦਰ ਇਹ ਜਿਹੜੇ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਇੰਨੀ ਸਖਤੀ ਹੋਣ ਤੋਂ ਬਾਵਜੂਦ ਲਗਾਤਾਰ ਛਾਪੇ ਮਾਰੇ ਜਾ ਰਹੇ ਨੇ, ਇੰਨੇ ਲੋਕਾਂ ਦੇ ਵੱਲੋਂ ਖੇਤੀ ਨੂੰ ਬੰਦ ਕਰਾਇਆ ਜਾ ਰਿਹਾ ਹੈ, ਛਾਪੇ ਮਾਰ ਕੇ ਸੀਲ ਕਰਾਇਆ ਜਾ ਰਿਹਾ ਹੈ, ਤਾਂ ਵੀ ਲੋਕ ਜਿਹੜਾ ਹਟ ਨਹੀਂ ਰਹੇ। ਘਰਾਂ ਦੇ ਵਿੱਚ ਹੀ ਕਿਲੋ ਕਿਲੋ ਅਫੀਮ ਬੀਜੀ ਬੈਠੇ ਨੇ। ਤਾਂ ਭਾਜੜਾਂ ਜਿਹੜੀਆਂ ਪੁਲਿਸ ਨੂੰ ਪੈ ਗਈਆਂ ਨੇ, ਤਾਂ ਇਸ ਤੋਂ ਬਾਅਦ ਕਿਹੜੀ ਕਾਰਵਾਈ ਹੁੰਦੀ ਆ ਉਹ ਵੀ ਦੇਖਾਂਗੇ ਤੇ ਪੁਲਿਸ ਦਾ ਇਸ ਦੇ ਉੱਪਰ ਕੀ ਕੁਝ ਕਹਿਣਾ ਉਹ ਵੀ ਸੁਣ ਲੈਂਦੇ ਹਾਂ।
ਲੈ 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 ਆ ਯਾਰ, ਉਹ ਜੋ ਕੰਮ ਕਰ ਕਰਨਾ ਵਾ।
ਵੱਢ ਗਏ ਵਢਾਈਏ ਕਿ
ਆ ਮੇਰੇ ਵਾਸਤੇ ਲਾਇਆ ਸੀ ਕਿ ਮੇਰੇ ਲੱਤ ਦੁਖਦੀ ਹੈਗੀ, ਮੈਂ ਮੈਂ।
ਕਿੱਧਰ ਗਿਆ ਸ਼ੋਰ ਦਾ?
ਪੋਸਤ ਦੀ ਖੇਤੀ ਕਰਦੇ ਕੋਈ ਮਾਮਲੇ ਦਰਜ ਹੋਏ ਆ, ਕੀ ਹੈ ਕੀ ਹੈ?
ਅ, ਮਾਣਯੋਗ ਐਸਐਸਪੀ ਸਾਹਿਬ ਅ, ਸ਼੍ਰੀ ਭਵੀਰਥ ਸਿੰਘ ਮੀਨਾ, ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈਗਾ ਨਸ਼ੇ ਵਾਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਜਿਹੜੇ ਸਾਡੇ ਕੋਟਭਾਈ ਏਰੀਏ ਦੇ ਵਿੱਚ ਜਿਹੜੇ ਅ, ਜਿਹੜੇ ਹੈਗੇ ਨੇ ਕੁਲਦੀਪ ਸਿੰਘ ਸਨ of Jeeta Singh, ਜਿਹੜੇ ਕਿ ਕੋਟਭਾਈ ਦੇ ਰਹਿਣ ਵਾਲੇ ਆ, ਜਿਨ੍ਹਾਂ ਨੇ ਕਹਾ- ਘਰ ਦੇ ਵਿੱਚ ਹੀ ਜਿਹੜੇ ਹੈਗੇ ਪੋਪੀ ਪਲਾਂਟ ਲਗਾਏ ਹੋਏ ਸੀ।
ਜਿਨ੍ਹਾਂ ਤੋਂ ਘਰ ਦੇ ਵਿੱਚੋਂ ਜਿਹੜੇ ਹੈਗੇ ਪੋਪੀ ਪਲਾਂਟ ਦੀ ਰਿਕਵਰੀ ਕੀਤੀ ਗਈ ਹੈਗੀ ਹੈ, ਜਿਹਦੇ ਐਫ ਆਈ ਆਰ ਨੰਬਰ ਜਿਹੜਾ ਪੈਂਤੀ ਡੇਟਡ ਹੈਗਾ ਬਾਈ ਤਿੰਨ ਚੌਵੀ ਅੰਡਰ ਸੈਕਸ਼ਨ ਅੱਠ ਬੀ ਪੰਦਰਾਂ ਬੀ ਇਕਾਹਠ ਪਚਾਸੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈਗਾ, ਜਿਨ੍ਹਾਂ ਕੋਲ ਪੰਜ ਕਿਲੋ ਜਿਹੜੇ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹ ਰਿਕਵਰ ਕੀਤੇ ਗਏ ਆ ਤੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਜੀ।
ਇਸ ਤੋਂ ਪਹਿਲਾਂ ਵੀ ਇੱਕ
ਇਹਨਾਂ ਦੇ ਬਾਰੇ ਜਿਹੜੀ ਹੈਗੀ ਹੈ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਇਹਨਾਂ ਤੇ ਜਿਹੜਾ ਹੈਗਾ ਅੱਗੇ ਇਹਨਾਂ ਨੇ ਇਹਨੂੰ ਸੇਲ ਪਰਚੇਜ਼ ਕਰਨਾ ਸੀ ਜਾਂ ਘਰ ਦੇ ਲਈ ਯੂਜ਼ ਕਰਨਾ ਸੀ ਜੀ।
ਇਸ ਤੋਂ ਪਹਿਲਾਂ ਵੀ ਮੈਮ ਕੋਈ ਇੱਕ ਪਰਚਾ ਦਰਜ ਹੋਇਆ ਸੀ?
ਹਾਂਜੀ, ਇਸ ਤੋਂ ਪਹਿਲਾਂ ਜਿਹੜਾ ਹੈਗਾ ਦੋ ਦਿਨ ਪਹਿਲਾਂ ਸਾਡੇ ਜਿਹੜੇ ਹੈਗਾ ਐਫ ਆਈ ਆਰ ਨੰਬਰ ਤੇਤੀ ਜਿਹੜੀ ਉੱਨੀ ਤਿੰਨ ਨੂੰ ਜਿਹੜੀ ਰਜਿਸਟਰ ਕੀਤੀ ਗਈ ਹੈਗੀ ਹੈ, ਉਹ ਵੀ ਸੇਮ ਅੰਡਰ ਸੈਕਸ਼ਨ ਜਿਹੜਾ ਹੈਗਾ ਅੱਠ ਬੀ ਪੰਦਰਾਂ ਬੀ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਹੈਗਾ। ਇਹਦੇ ਵਿੱਚ ਮਲਕੀਤ ਸਿੰਘ ਸਨ of ਜਿਹੜੇ ਹੈਗੇ ਸਵਰਨ ਸਿੰਘ ਪਿੰਡ ਬਾਦੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਕੋਲ ਚਾਰ ਕਿਲੋ ਜਿਹੜੀ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹਨਾਂ ਨੇ ਵੀ ਘਰ ਦੇ ਵਿੱਚ ਲਗਾਏ ਗਏ ਸੀ, ਰਿਕਵਰ ਕੀਤੇ ਗਏ ਹੈਗੇ ਆ, ਜਿਨ੍ਹਾਂ ਨੂੰ ਅੱਗੇ ਪੁਲਿਸ ਰਿਮਾਂਡ ਤੇ ਰੱਖਿਆ ਗਿਆ ਜੀ।